ਠੀਕ ਹੈ ਜੀ।
ਅੱਜ ਜੋ ਮੁੱਖ ਮੰਗਾਂ ਨੇ ਜੀ, ਕਿਉਂਕਿ ਮੁੱਖ ਮੰਤਰੀ ਭਗਵੰਤ Mann ਤੋਂ ਮਨਾਉਣ ਵਾਸਤੇ ਅਸੀਂ ਜੋ ਅੱਜ ਮੀਟਿੰਗ ਕਰ ਰਹੇ ਹਾਂ, ਜੋ ਸਾਡਾ ਸੀਨੀਅਰ ਮੀਤ ਪ੍ਰਧਾਨ ਅੰਗਰੇਜ਼ ਸਿੰਘ ਆ, ਵੀ ਇਹਨਾਂ ਨੂੰ ਪਹਿਲਾਂ ਪੁੱਛਿਆ ਗਿਆ ਵੀ ਕੀ ਕੀ ਮੰਗਾਂ ਨੇ। ਜਿਹਦੇ ਮੁੱਖ ਮੰਗ ਸੀ ਪੰਜਾਬ ਦੇ ਮੁਲਾਜ਼ਮਾਂ ਦੀ 16% DA 'ਚ ਵਾਧਾ ਕਰਨਾ। ਕੇਂਦਰ ਸਰਕਾਰ ਦਾ DA 58% ਆ, ਪੰਜਾਬ ਦੇ ਮੁਲਾਜ਼ਮਾਂ DA 42% ਆ ਤੇ 16% ਦਾ ਬਹੁਤ ਵੱਡਾ ਫਰਕ ਆ। ਇਸ ਵਾਧੇ ਨੂੰ ਲੈ ਕੇ ਕਈ ਵਾਰ ਮੁੱਖ ਮੰਤਰੀ ਭਗਵੰਤ Mann ਦੇ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਜਾਂ ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ ਮੀਟਿੰਗਾਂ ਹੋਈਆਂ। DA ਦੇ ਵਾਧੇ ਨੂੰ ਲੈ ਕੇ ਮੁਲਾਜ਼ਮ ਵੱਲੋਂ ਚੰਡੀਗੜ੍ਹ ਦੇ ਵਿੱਚ ਚੌਂਕ ਦੇ ਵਿੱਚ ਵੀ ਜਾਮ ਲਾਇਆ ਗਿਆ ਸੀ। ਉਸ ਤੋਂ ਬਾਅਦ ਮੀਟਿੰਗ ਦਿੱਤੀ ਗਈ ਸੀ, ਪਰ ਮੀਟਿੰਗ ਨਹੀਂ ਹੋਈ। ਦੂਜੇ ਪਾਸੇ ਜੋ ਪੇ ਕਮਿਸ਼ਨ ਦੀ ਬਹੁਤ ਵੱਡੀ ਮੰਗ ਆ, ਹਾਲਾਂਕਿ ਸੈਕਟਰੀਏਟ ਦਾ ਜੋ ਮੁਲਾਜ਼ਮ ਆ ਉਹਨਾਂ ਨੇ ਵੀ ਸੈਕਟਰੀਏਟ ਵਿੱਚ ਕਈ ਵਾਰ ਧਰਨੇ ਲਾਏ, ਪਰ ਅਜੇ ਤੱਕ ਜੋ ਪੇ ਕਮਿਸ਼ਨ ਦਾ ਹੱਲ ਨਹੀਂ ਹੋਇਆ। ਪੁਰਾਣੀ ਪੈਨਸ਼ਨ ਸਕੀਮ ਦੀ ਬਹੁਤ ਵੱਡੀ ਮੰਗ ਆ, ਕਿਉਂਕਿ ਇੱਕ MLA ਜਾਂ MP 5 ਸਾਲ ਲਾ ਕੇ ਉਹਨੂੰ ਪੁਰਾਣੀ ਪੈਨਸ਼ਨ ਸਕੀਮ ਮਿਲਦੀ ਆ, ਪਰ ਇੱਕ ਮੁਲਾਜ਼ਮ ਆ 30 30 32 32 ਸਾਲ ਨੌਕਰੀ ਕਰਕੇ ਉਸ ਦੇ ਉੱਪਰ NPS ਲਾਗੂ ਕਰਤੀ ਆ। ਜੋ 2004 ਤੋਂ ਭਰਤੀ ਹੋਏ ਮੁਲਾਜ਼ਮ ਆ, ਕੇਂਦਰ ਸਰਕਾਰ ਨੇ UPS ਲਾਗੂ ਕੀਤੀ ਆ ਵੀ ਇਹ ਸਕੀਮ ਠੀਕ ਆ, ਪਰ ਪੰਜਾਬ ਦੇ ਮੁਲਾਜ਼ਮ ਮੰਗ ਕਰਦੇ ਆ 2004 ਤੋਂ ਭਰਤੀ ਹੋਏ ਮੁਲਾਜ਼ਮਾਂ ਵਾਸਤੇ ਜੋ ਪੁਰਾਣੀ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ। ਪੰਜਾਬ ਸਰਕਾਰ ਵੱਲੋਂ 2022 ਦੇ ਵਿੱਚ ਇੱਕ ਲੰਗੜਾ ਨੋਟਿਸ ਕੀਤਾ ਗਿਆ ਸੀ ਵੀ ਅਸੀਂ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰ ਦਿੱਤੀ ਆ, ਪਰ ਅਜੇ ਤੱਕ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਹੋਈ। ਇੱਕ ਪਰਮਿਸ਼ਨ ਪੀਰੀਅਡ ਦੇ ਵਿੱਚ ਜੋ ਮੁਲਾਜ਼ਮ ਆ 3 ਸਾਲ ਜੋ ਵੀ ਮੁਲਾਜ਼ਮ ਲਾਉਂਦਾ ਉਹਨੂੰ ਇਕੱਲੀ ਬੇਸਿਕ ਪੇ ਦਿੱਤੀ ਜਾਂਦੀ ਆ। ਉਹ ਵੀ ਅਸੀਂ ਮੰਗ ਕਰਦੇ ਆ ਜੋ ਪਰਮਿਸ਼ਨ ਵਾਲੇ ਮੁਲਾਜ਼ਮ ਆ ਉਹਨਾਂ ਨੂੰ ਪੂਰਾ ਬੇਸਿਕ, DA ਤੇ ਹੋਰ ਭੱਤੇ ਲਾਗੂ ਕੀਤੇ ਜਾਣ। ਜਿਸ ਤਰ੍ਹਾਂ ਜੋ ਮੁੱਖ ਮੰਤਰੀ ਭਗਵੰਤ Mann ਨੇ ਕਿਹਾ ਵੀ ਅਸੀਂ ਮਾਸਟਰ ਪੱਕੇ ਕਰਤੇ ਆ, ਪਰ ਉਹ ਪੱਕੇ ਕਿਸ ਤਰੀਕੇ ਨਾਲ ਕੀਤੇ ਆ? ਕਿਸੇ 23,000 ਤਨਖਾਹ ਤੇ ਕਿਸੇ ਦੀ ਫਿਰ 18,000 ਤਨਖਾਹ, ਇਕੱਲੀ ਫਿਕਸ ਤਨਖਾਹ ਕਰਦੀ ਆ। ਹਰ ਸਾਲ 5 ਸਾਲ 5% ਵਾਧਾ ਕੀਤਾ। ਤੇ ਮੁੱਖ ਮੰਤਰੀ ਭਗਵੰਤ Mann ਨੂੰ ਮੰਗ ਕਰਦੇ ਆ ਵੀ ਉਹਨਾਂ ਨੂੰ ਬੇਸਿਕ ਪੇ, DA ਦੇ ਭੱਤੇ ਦਿੱਤੇ ਜਾਣ। ਇਹ ਤਾਂ ਕੋਈ ਪੱਕੇ ਮੁਲਾਜ਼ਮ ਨਹੀਂ ਹੋਏ ਜੀ, ਜਿਹਦੀ ਫਿਕਸ ਤਨਖਾਹ ਕਰ ਦਿੱਤੀ ਆ। ਪੱਕਾ ਮੁਲਾਜ਼ਮ ਹੁੰਦਾ ਜਿਹਨੂੰ ਬੇਸਿਕ ਮਿਲੇ, DA ਮਿਲੇ ਤੇ ਉਹਦੀ ਸਰਵਿਸ ਖੁੱਲੇ, ਉਹ ਪੱਕੇ ਮੁਲਾਜ਼ਮ ਹੁੰਦੇ ਆ। ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਰੋਪੜ, ਗੁਰੂ ਹਰਗੋਬਿੰਦ ਥਰਮਲ ਲਹਿਰਾ ਮੁਹੱਬਤ ਦੇ ਵਿੱਚ ਜੋ 20-20 ਸਾਲਾਂ ਤੋਂ ਠੇਕੇਦਾਰਾਂ ਕੋਲ ਕੰਮ ਕਰਦੇ ਆ ਤੇ ਉਹਨਾਂ ਦੀ ਬਹੁਤ ਮੰਗ ਸਾਨੂੰ ਪੱਕਾ ਕੀਤਾ ਜਾਵੇ। PSPCL ਵੱਲੋਂ ਇੱਕ ਲੈਟਰ ਚਿੱਠੀ ਇਸ਼ੂ ਕੀਤੀ ਗਈ ਆ ਵੀ ਅਸੀਂ ਆਉਣ ਵਾਲੇ ਸਮੇਂ ਵਿੱਚ ਇਹਨਾਂ ਬਾਰੇ ਸੋਚਾਂਗੇ ਕੁਝ, ਹੋ ਸਕਦਾ ਇਹ ਮੁਲਾਜ਼ਮ ਪੱਕੇ ਕੀਤੇ ਜਾ ਸਕਦੇ ਆ। ਦੂਜੇ ਪਾਸੇ 17/7/2020 ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਹਰ ਹਾਲਤ ਲਾਗੂ ਕੀਤਾ ਜਾਵੇ। ਇੱਕ ਬਹੁਤ ਵੱਡਾ ਧੱਕਾ ਕੀਤਾ ਗਿਆ 2020 ਵਾਲੇ ਮੁਲਾਜ਼ਮ ਨੂੰ, ਜੋ ਕਿ ਸੱਤਵਾਂ ਪੇ ਲਾਗੂ ਕੀਤਾ ਗਿਆ ਹੈ, ਪਰ ਇਸ ਦੀ ਨਿੰਦਾ ਕਰਦੇ ਹਾਂ ਅਸੀਂ। ਇਸ ਮੁੱਖ ਮੰਗ ਨੂੰ ਲੈ ਕੇ ਸੰਗਰੂਰ ਦੇ ਵਿੱਚ, ਜਲੰਧਰ ਦੇ ਵਿੱਚ ਜਾਂ ਮੋਹਾਲੀ ਦੇ ਵਿੱਚ ਜਾਂ ਚੰਡੀਗੜ੍ਹ ਮੜਕਾ ਚੌਂਕ ਵੀ ਜਾਮ ਕੀਤਾ ਗਿਆ ਸੀ ਪਿੱਛੇ ਜਿਹੇ, ਕਈ ਮਹੀਨੇ ਹੋ ਚੁੱਕੇ ਆ, ਪਰ ਅਜੇ ਤੱਕ 17/7/2020 ਵਾਲੇ ਮੁਲਾਜ਼ਮ ਨੂੰ ਛੇਵਾਂ ਪੇ ਲਾਗੂ ਨਹੀਂ ਕੀਤਾ ਗਿਆ।
ਮਿਡ ਡੇ ਮੀਲ ਵਰਕਰ, ਆਸ਼ਾ ਵਰਕਰ ਆ, ਉਹਨਾਂ ਦੇ ਮਾਣ ਤੇ ਵਾਧਾ ਕੀਤਾ ਜਾਵੇ। ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਖਾਲੀ ਪਈਆਂ ਅਸਾਮੀਆਂ ਭਰੀਆਂ ਜਾਣ। ਵੱਡੀ ਹਾਸੋਹੀਣ ਗੱਲ ਆ ਜੀ, ਲਾਈਨਮੈਨ ਦੀਆਂ ਅਸਾਮੀਆਂ ਖਾਲੀ ਪਈਆਂ ਨੇ। ਜਿਵੇਂ ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਥਰਮਲ ਪਲਾਂਟ ਦੇ ਵਿੱਚ ਇੱਕ ਇੱਕ ਕਰਮਚਾਰੀ ਤਿੰਨ ਤਿੰਨ ਲੋਕੇਸ਼ਨਾਂ 'ਤੇ ਕੰਮ ਕਰਦਾ। ਅਸੀਂ ਮੰਗ ਕਰਦੇ ਹਾਂ, ਜੋ ਰਿਟਾਇਰਮੈਂਟ ਤੋਂ ਬਾਅਦ ਸਾਥੀ ਰੱਖੇ ਜਾਂਦੇ ਆ, ਉਹਨੂੰ ਨਾ ਰੱਖਿਆ ਜਾਵੇ, ਨਵੀਂ ਭਰਤੀ ਕੀਤੀ ਜਾਵੇ ਤਾਂ ਕਿ ਸਾਡੀ ਬੇਰੁਜ਼ਗਾਰੀ ਪੰਜਾਬ 'ਚੋਂ ਖਤਮ ਹੋਵੇ। ਉਹੀ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਵੀ ਜੋ ਸਾਡੀ ਸਰਕਾਰ ਆ ਗਈ, ਸਾਡੇ ਪੰਜਾਬ ਦਾ ਜੋ ਨੌਜਵਾਨ ਪੀੜ੍ਹੀ ਆ, ਬਾਹਰ ਨੂੰ ਰੁੱਖ ਨਹੀਂ ਕਰੂਗਾ, ਅਸੀਂ ਭਰਤੀ ਕਰਾਂਗੇ। ਹੁਣ ਟਾਹਲੇ ਲਾ ਮਾਰਦਾ ਵੀ ਮੈਂ 55,000 ਭਰਤੀ ਕਰਤੀ। 12 23 ਜ਼ਿਲ੍ਹੇ ਆ ਪੰਜਾਬ ਦੇ, ਪੁੱਛ ਕੇ ਦੇਖੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਕਿੰਨਾ ਡਿਵਾਈਡ ਕੀਤਾ ਤੇ ਕਿੰਨੇ ਕੁ ਦੇ ਬੰਦੇ ਭਰਤੀ ਕਰ ਲਿਆ। ਇੱਕ ਨਾਮ ਵਜੋਂ ਹੀ ਭਰਤੀ ਆ, ਬਸ ਇੱਕ ਤਾਂ ਨਾਅਰੇ ਮਾਰੇ ਆ, ਪੰਜਾਬ ਸਰਕਾਰ ਵੀ ਅਸੀਂ ਇੰਨੇ ਭਰਤੀ ਕਰਤੇ ਆ। ਅਸੀਂ ਮੰਗ ਕਰਦੇ ਹਾਂ ਵੀ ਬਿਜਲੀ ਬੋਰਡ ਦੇ ਵਿੱਚ ਬਹੁਤ ਅਸਾਮੀਆਂ ਖਾਲੀ ਪਈਆਂ ਨੇ ਜਾਂ ਪੰਜਾਬ ਸਰਕਾਰ ਦੇ ਹਰ ਇੱਕ ਮਹਿਕਮੇ 'ਚ ਖਾਲੀ ਪਈਆਂ ਅਸਾਮੀਆਂ ਹਨ, ਉਹ ਭਰੀਆਂ ਜਾਣ। ਵੱਧ ਤੋਂ ਵੱਧ ਜੋ ਸਾਡੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਰੁਜ਼ਗਾਰ ਮਿਲੇ। ਧੰਨਵਾਦ ਜੀ।